ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਨ ਵਾਲੇ ਉਹਨਾਂ ਸਾਰੇ ਸਰੋਤਿਆਂ ਨੂੰ ਅਸੀਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਲਗਾਤਾਰ ਸਾਡੇ ਇਸ ਚੈਨਲ ਦੇ ਨਾਲ ਜੁੜੇ ਹੋਏ ਨੇ, ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ, ਲੋਕ ਗੀਤ ਸੁਣ ਕੇ ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਨੇ, ਸਾਡਾ ਹੌਸਲਾ ਵਧਾਉਂਦੇ ਨੇ ਤੇ ਸਾਨੂੰ ਪੰਜਾਬੀ ਸੱਭਿਆਚਾਰ ਦੇ ਕਾਰਜਾਂ ਦੇ ਵਿੱਚ ਮਸਰੂਫ ਰਹਿਣ ਲਈ ਮਜਬੂਰ ਕਰਦੇ ਨੇ। ਤੇ ਅੱਜ ਫੇਰ ਅਸੀਂ ਉਹਨਾਂ ਦੇ ਲਈ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਆਏ ਹਾਂ। ਉਮੀਦ ਕਰਦੇ ਹਾਂ ਕਿ ਅੱਜ ਵਾਲੇ ਲੋਕ ਗੀਤ ਨੂੰ ਵੀ ਤੁਸੀਂ ਸਭ ਭਰਵਾਂ ਹੁੰਗਾਰਾ ਦੋਗੇ, ਆਪ ਵੀ ਗਾਓਗੇ, ਆਪਣੇ ਬੱਚਿਆਂ ਨੂੰ ਸਿਖਾਓਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਨੂੰ ਜ਼ਰੂਰ ਅਪਣਾਓਗੇ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਨੀ ਬੀਬੀ ਬਾਬਲ ਤਾਂ ਤੇਰੇ ਦੀ ਬਗੀਚੀ, ਹਰਿਆਲਾ ਤੋਤਾ ਬੋਲਦਾ। ਬੀਬੀ ਬਾਬਲ ਤਾਂ ਤੇਰੇ ਦੀ ਬਗੀਚੀ, ਹਰਿਆਲਾ ਤੋਤਾ ਬੋਲਦਾ। ਨੀ ਬੀਬੀ ਖਾਂਦਾ ਏ ਅੱਲੀ ਅੱਲੀ ਦਾਖ, ਛੁਹਾਰਾ ਡੁੰਗ ਸੁੱਟਦਾ। ਬੀਬੀ ਖਾਂਦਾ ਏ ਅੱਲੀ ਅੱਲੀ ਦਾਖ, ਛੁਹਾਰਾ ਡੁੰਗ ਸੁੱਟਦਾ। ਨੀ ਬੀਬੀ ਲਿਖਦਾ ਏ ਕੋਰੇ ਕੋਰੇ ਕਾਗਜ਼, ਰੁਪਈਆ ਉਸਦਾ ਰੋਜ਼ ਦਾ। ਬੀਬੀ ਲਿਖਦਾ ਏ ਕੋਰੇ ਕੋਰੇ ਕਾਗਜ਼, ਰੁਪਈਆ ਉਸਦਾ ਰੋਜ਼ ਦਾ। ਨੀ ਬੀਬੀ ਵੀਰੇ ਤੇ ਤੇਰੇ ਦੀ ਬਗੀਚੀ, ਹਰਿਆਲਾ ਤੋਤਾ ਬੋਲਦਾ। ਬੀਬੀ ਵੀਰੇ ਤੇ ਤੇਰੇ ਦੀ ਬਗੀਚੀ, ਹਰਿਆਲਾ ਤੋਤਾ ਬੋਲਦਾ। ਨੀ ਬੀਬੀ ਖਾਂਦਾ ਏ ਅੱਲੀ ਅੱਲੀ ਦਾਖ ਛੁਹਾਰਾ ਡੂੰਘਾ ਸੁੱਟਦਾ। ਬੀਬੀ ਖਾਂਦਾ ਏ ਅੱਲੀ ਅੱਲੀ ਦਾਖ ਛੁਹਾਰਾ ਡੂੰਘਾ ਸੁੱਟਦਾ। ਨੀ ਬੀਬੀ ਲਿਖਦਾ ਏ ਕੋਰੇ ਕੋਰੇ ਕਾਗਜ਼, ਰੁਪਈਆ ਉਸਦਾ ਰੋਜ਼ ਦਾ। ਬੀਬੀ ਲਿਖਦਾ ਏ ਕੋਰੇ ਕੋਰੇ ਕਾਗਜ਼, ਰੁਪਈਆ ਉਸਦਾ ਰੋਜ਼ ਦਾ। ਨੀ ਬੀਬੀ ਚਾਚੇ ਤਾਂ ਤੇਰੇ ਦੀ ਬਗੀਚੀ, ਹਰਿਆਲਾ ਤੋਤਾ ਬੋਲਦਾ। ਬੀਬੀ ਚਾਚੇ ਤਾਂ ਤੇਰੇ ਦੀ ਬਗੀਚੀ, ਹਰਿਆਲਾ ਤੋਤਾ ਬੋਲਦਾ। ਨੀ ਬੀਬੀ ਖਾਂਦਾ ਏ ਅੱਲੀ ਅੱਲੀ ਦਾਖ ਛੁਹਾਰਾ ਡੂੰਘਾ ਸੁੱਟਦਾ। ਬੀਬੀ ਖਾਂਦਾ ਏ ਅੱਲੀ ਅੱਲੀ ਦਾਖ ਛੁਹਾਰਾ ਡੂੰਘਾ ਸੁੱਟਦਾ। ਨੀ ਬੀਬੀ ਲਿਖਦਾ ਏ ਕੋਰੇ ਕੋਰੇ ਕਾਗਜ਼, ਰੁਪਈਆ ਉਸਦਾ ਰੋਜ਼ ਦਾ। ਬੀਬੀ ਲਿਖਦਾ ਏ ਕੋਰੇ ਕੋਰੇ ਕਾਗਜ਼, ਰੁਪਈਆ ਉਸਦਾ ਰੋਜ਼ ਦਾ। ਨੀ ਬੀਬੀ ਮਾਮੇ ਤਾਂ ਤੇਰੇ ਦੀ ਬਗੀਚੀ, ਹਰਿਆਲਾ ਤੋਤਾ ਬੋਲਦਾ। ਬੀਬੀ ਮਾਮੇ ਤਾਂ ਤੇਰੇ ਦੀ ਬਗੀਚੀ, ਹਰਿਆਲਾ ਤੋਤਾ ਬੋਲਦਾ।
ਨੀ ਬੀਬੀ ਖਾਂਦਾ ਏ ਅੱਲੀ ਅੱਲੀ ਦਾਖ, ਛੁਹਾਰਾ ਡੁੰਗ ਸੁੱਟਦਾ। ਬੀਬੀ ਖਾਂਦਾ ਏ ਅੱਲੀ ਅੱਲੀ ਦਾਖ, ਛੁਹਾਰਾ ਡੁੰਗ ਸੁੱਟਦਾ। ਨੀ ਬੀਬੀ ਲਿਖਦਾ ਏ ਕੋਰੇ ਕੋਰੇ ਕਾਗਜ਼, ਰੁਪਈਆ ਉਸਦਾ ਰੋਜ਼ ਦਾ। ਬੀਬੀ ਲਿਖਦਾ ਏ ਕੋਰੇ ਕੋਰੇ ਕਾਗਜ਼, ਰੁਪਈਆ ਉਸਦਾ ਰੋਜ਼ ਦਾ।
ਹਾਂਜੀ ਦੋਸਤੋ, ਇਹ ਸੀ ਪੰਜਾਬੀ ਸੱਭਿਆਚਾਰ ਦਾ ਮਾਣ, ਪੰਜਾਬੀ ਸੱਭਿਆਚਾਰ ਦੀ ਪਹਿਚਾਣ, ਇੱਕ ਬੜਾ ਸੋਹਣਾ ਲੋਕ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ। ਸਾਨੂੰ ਬੜਾ ਸੋਹਣਾ ਲੱਗਿਆ ਤੇ ਤੁਸੀਂ ਇਹਨਾਂ ਲੋਕ ਗੀਤਾਂ ਨੂੰ ਆਪਣੇ ਭੈਣ ਭਰਾਵਾਂ ਦੇ ਵਿਆਹਾਂ ਦੇ ਵਿੱਚ ਜ਼ਰੂਰ ਗਾਇਓ। ਇਸੇ ਉਡੀਕ ਦੇ ਵਿੱਚ ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।